ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਦਾ ਵਪਾਰ ਦਾ ਕੰਮ ਆ, ਆਪਾਂ ਪਹਿਲਾਂ ਵੀ ਵੀਡੀਓ ਬਣਾਈਆਂ ਬਣਾਉਂਦੇ ਰਹਿੰਦੇ ਹਾਂ ਬਾਈ ਦੀਆਂ। ਠੀਕ ਹੈ ਜੀ। ਬਾਈ ਕੋਲ ਦੋ ਗਾਵਾਂ ਸੂਈਆਂ ਵੀਆਂ ਜੀ। ਠੀਕ ਹੈ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ। ਤੇ ਨੰਬਰ ਆਪਣਾ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਗੁਰਦੀਪ ਸਿੰਘ, ਸਹਿਣਾ, ਬਰਨਾਲਾ ਜੀ।
ਪਿੰਡ, ਜ਼ਿਲ੍ਹਾ, ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਤਿੰਨ ਛਿਹੱਤਰ।
ਠੀਕ ਹੈ ਜੀ। ਅੱਜ ਦੋ ਗਾਵਾਂ ਵੀਰੇ ਆਪਣੇ ਕੋਲ?
ਹਾਂਜੀ, ਦੋ ਗਾਈਆਂ ਵੀਰੇ ਆਪਣੇ ਕੋਲ।
ਠੀਕ ਹੈ ਜੀ।
ਠੀਕ ਆ ਵੀਰੇ, ਦੂਜਾ ਸੂਆ ਸੂਈ ਵੀ ਆ,
ਹਾਂਜੀ।
ਮਗਰ ਇਹਦੇ ਬੱਸੀ ਆ, ਮਹੀਨੇ ਕੁ ਦੀ ਸੂਈ ਵੀ ਮੰਨ ਲੈ ਕੋਈ।
ਠੀਕ ਹੈ ਜੀ।
ਦੁੱਧ ਹੋਏ ਥੱਲੇ ਚੌਦਾਂ ਕਿਲੋ, ਆਪਾਂ ਤੇਰਾਂ ਬਾਰਾਂ ਤੇਰਾਂ ਗਾਰੰਟੀ ਦੇ ਦਾਂਗੇ, ਬਾਰਾਂ ਤੇਰਾਂ ਦੀ।
ਠੀਕ ਹੈ ਜੀ। ਠੀਕ ਹੈ। ਰੇਟ
ਰੇਟ ਇਹਦਾ ਫੋਨ ਤੇ ਕਰ ਲਾਂਗੇ ਵੀਰੇ, ਹੋਊ ਜਾਇਜ਼।
ਹੋਊਗਾ ਜਾਇਜ਼। ਠੀਕ ਹੈ। ਤੇ ਆ ਮਗਰ ਦੀ ਬੱਸੀ ਹੈ ਜੀ।
ਮਗਰ ਬੱਸੀ ਆ, ਬੱਸੀ ਬਹੁਤ ਕੁਆਲਿਟੀ ਲੈ ਦੇ।
ਠੀਕ ਹੈ ਜੀ। ਲਓ ਭਰਾ।
ਦੇਖ ਮੂੰਹ ਮਾ ਦੇਖ, ਜਮਾ ਮਾਂ ਨਾਲ ਦੀ ਆ, ਮਾਂ ਨਾਲੋਂ ਵੱਧ ਜਾਤ ਚ।
ਠੀਕ ਹੈ ਜੀ। ਠੀਕ ਹੈ। ਤੋਰ ਦੋ ਭਰਾ ਨੂੰ ਮਾੜਾ ਜਿਹਾ। ਲਓ ਜੀ। ਬਾਈ ਜੀ ਕਹਿੰਦੇ ਰੇਟ ਫੋਨ ਤੇ। ਠੀਕ ਹੈ ਜੀ। ਲਓ ਜੀ, ਤੋਰਾ ਦੇਖ ਸਕਦੇ ਹੋ। ਲਓ ਜੀ, ਕੱਦ ਕਾਠ ਚੰਗੀ ਪਲੀ ਪਲੋਸੀ ਭਰਾ, ਲੇਵਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਠੰਡੀ ਸੀਲ ਆ, ਨਹੀਂ ਕੋਈ ਗੱਲ।
ਠੀਕ ਹੈ ਜੀ। ਚਾਹੇ ਦੋ ਡੰਗ ਚੋ ਕੇ ਲੈ ਜਾਈਏ ਅਗਲਾ।
ਅਗਲਾ ਚਾਹੇ ਚਾਰ ਡੰਗ ਚੋ ਕੇ ਲੈ ਜਾ ਬਈ, ਜੇ ਕੋਈ ਆਨਲਾਈਨ ਮੰਗਾਉਂਦਾ ਦੁੱਧ ਦੀ ਆਪਣੇ ਗਾਰੰਟੀ ਹੋਊ, ਥਣਾਂ ਦੀ ਗਾਰੰਟੀ ਹੋਊ।
ਠੀਕ ਹੈ। ਥਣ ਓਕੇ ਜੀ।
ਹਾਂ, ਥਣ ਓਕੇ ਆ ਚਾਰੇ।
ਠੀਕ ਹੈ, ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ ਹੋ। ਚੈੱਕ ਕਰਕੇ ਬਾਈ ਕਹਿੰਦਾ ਤਸੱਲੀ ਕਰਕੇ ਲੈ ਜਾ ਸਕਦੇ ਹੋ। ਠੀਕ ਹੈ ਜੀ।
ਲੈ ਆਲੂ।
ਹਾਂਜੀ ਬਾਈ, ਦੂਜੀ ਗਾਂ ਦੀ ਜਾਣਕਾਰੀ ਦਿਓ ਜੀ।
ਦੂਜੀ ਗਾਂ ਵੀਰੇ ਤੀਜਾ ਸੂਆ ਸੂਈ ਵੀ ਹੋਊ, ਆਪਾਂ ਤਾਂ ਦੂਜੇ ਕਹਿੰਦੇ ਸੀ, ਆਪਾਂ ਤੀਜਾ ਮੰਨ ਕੇ ਲਈ ਆ।
ਹਾਂਜੀ ਹਾਂਜੀ।
ਮਗਰ ਇਹਦੇ ਹੀ ਬੱਸੀ ਆ, ਇਹਦੇ ਕੋਲ ਦੁੱਧ ਹੋਊਗਾ ਗਿਆਰਾਂ ਕਿਲੋ, ਆਪਾਂ ਦਸ ਦਸ ਕਹਿ ਕੇ ਦੇਣੀ ਆ, ਠੰਡੀ ਸੀਲ।
ਠੀਕ ਠੀਕ ਹੈ ਜੀ। ਠੀਕ ਹੈ। ਰੇਟ ਰੂਟ ਭਰਾ ਦਾ?
ਰੇਟ ਇਹਦਾ ਵੀ ਫੋਨ ਤੇ ਹੀ ਕਰ ਲਾਂਗੇ ਵੀਰੇ, ਹੋਊ ਜਾਇਜ਼।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ।
ਵੀਰੇ ਸੰਭਾਈ ਵਾਲੇ ਘਰੋਂ ਨਹੀਂ ਆਈ, ਦੁੱਧ ਤਾਂ ਹੋਰ ਵੀ ਵਾਜੂ ਇਹ।
ਠੀਕ ਹੈ ਜੀ। ਥਣ ਤੁਹਾਨੂੰ ਓਕੇ ਵੀਰੇ?
ਥਾਂ ਥੁਣ ਪੂਰੇ ਓਕੇ ਆ, ਬੱਸੀ ਇਹਦੀ।
ਅੱਛਾ ਜੀ, ਮਗਰ ਬੱਸੀ ਹੈ।
ਹਾਂ, ਬੱਸੀ ਦੇਖ ਲੈ।
ਠੀਕ ਹੈ ਜੀ। ਟੀਕਾ ਟੂਕਾ ਤਾਂ ਨਹੀਂ ਭਰਾ ਵੀਰੇ ਨੇ?
ਟੀਕਾ ਭਰਾਇਆ ਵੀਰੇ ਵੀਰੇ ਬਾਈ ਦਿਨਾਂ ਦਾ, ਇਹ ਪੱਕੂ ਹੀ ਗੱਭਣ ਹੋਊਗੀ।
ਅੱਛਾ ਅੱਛਾ ਜੀ।
ਹਾਂ, ਬਾਕੀ ਦੋ ਮਹੀਨੇ ਮਗਰੋਂ ਚੈੱਕ ਚ ਆਜੂ।
ਬਾਕੀ ਚੈੱਕ ਕਰੋ ਤਾਂ ਪਤਾ ਲੱਗੂ, ਹਲੇ ਚੈੱਕ ਨਹੀਂ। ਠੀਕ ਹੈ ਜੀ।
ਬੱਸੀ ਬੁੱਸੀ ਬਹੁਤ ਕੁਆਲਿਟੀ ਹੋਈ ਆ ਮਗਰ ਇਹਦੇ ਵੀ।
ਠੀਕ ਹੈ ਜੀ। ਠੀਕ ਹੈ। ਲਓ ਭਰਾ ਤੋਰ ਦੋ ਭਰਾ।
ਦੁੱਧ ਹੋਊ ਇਹ ਥੱਲੇ ਦਸ ਕਿਲੋ।
ਠੀਕ ਹੈ ਜੀ। ਦਸ ਲੀਟਰ ਦੁੱਧ ਆ। ਲਓ ਭਰਾ ਚੈੱਕ ਕਰ ਸਕਦੇ ਹੋ। ਰੇਟ ਭਰਾ ਇਹਦਾ ਜਾਇਜ਼ ਆ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਵੀਰੇ, ਜਾਇਜ਼ ਹੀ ਹੋਊਗਾ, ਜਮਾ ਜਾਇਜ਼ ਰੇਟ ਕਰਾਂਗੇ ਆਪਾਂ।
ਜਾਇਜ਼ ਹੀ ਵੀਰੇ? ਠੀਕ ਹੈ ਜੀ। ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ ਹੋ।
ਵੱਡੀ ਬੁੱਢੀ ਬਹੁਤ ਆ।
ਠੀਕ ਹੈ ਜੀ। ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ, ਕੱਦ ਬੈੱਡ ਸੁੱਖ ਨਾ ਕਰਮ ਵਾਲੀ ਦਾ ਵੱਡਾ। ਠੀਕ ਹੈ ਜੀ। ਲਓ ਜੀ।
ਬੰਦ ਜੀ, ਬੰਦ। ਲਓ
ਬੱਸੀਆਂ ਦੋਨਾਂ ਦੇ ਮਗਰ ਬਹੁਤ ਜ਼ਿਆਦਾ ਆਈਆਂ ਨੇ।
ਠੀਕ ਹੈ ਜੀ, ਉਹ ਵੀ ਬੱਸੀ ਦਿਖਾਉਣੇ ਆਪਾਂ। ਲਓ ਜੀ, ਲੇਵਾ ਲੂਵਾ ਤੁਸੀਂ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ।
ਇੱਕ ਦੇ ਨਾਲ ਇੱਕ ਤਿਆਰ ਹੋ ਜੂ ਅਗਲੇ ਸਾਲ ਨੂੰ। ਗਾ ਠੰਡੀ ਸੀ ਆ ਵੀ ਬਹੁਤ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ।
ਲੈ।
ਹਾਂਜੀ ਬਾਈ ਜੀ, ਆ ਬੱਸੀ ਇਹ ਗਾਂ ਦੂਜੀ ਦੀ?
ਇਹ ਦੂਜੇ ਨੰਬਰ ਵਾਲੀ ਗਾਂ ਦੀ ਹੈ ਵੀਰੇ। ਬੱਸੀ ਦੇਖ, ਬੱਸੀ ਐਚ ਐਫ ਸ਼ਾ, ਛੋਟਾ ਛੋਟਾ ਕੰਨ ਆ, ਬੋਦੀ ਬੋਦੀ ਵਾਲੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਦੋ ਗਾਵਾਂ ਸੂਈਆਂ ਵੀਆਂ, ਠੀਕ ਹੈ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਦੱਸਿਆ ਵੀ, ਠੀਕ ਹੈ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.